ਕ੍ਰਮ ਦੇ ਵਿੱਚ ਪੰਜਾਬੀ ਭਾਸ਼ਾ ਅਤੇ ਭਾਸ਼ਾ ਦੇ ਨਾਲ ਸੰਬੰਧਿਤ ਜਿਹੜਾ ਟੌਪਿਕ ਲੱਗਾ ਹੋਇਆ, ਉਸ ਦੇ ਕਈ ਹਿੱਸੇ ਹੈ। ਜਿਵੇਂ ਭਾਸ਼ਾ ਕੀ ਹੁੰਦੀ ਹੈ, ਕੀ ਭਾਸ਼ਾ ਰੱਬੀ ਦੇਣ ਹੈ, ਮਾਤ ਭਾਸ਼ਾ ਕਿਹਨੂੰ ਕਹਿੰਦੇ ਆ, ਟਕਸਾਲੀ ਭਾਸ਼ਾ ਕੀ ਹੁੰਦੀ ਹੈ, ਉਪਭਾਸ਼ਾ ਕੀ ਹੁੰਦੀ ਹੈ, ਉਪਭਾਸ਼ਾ ਦਾ ਟਕਸਾਲੀ ਭਾਸ਼ਾ ਨਾਲੋਂ ਕੀ ਫਰਕ ਹੁੰਦਾ, ਉਪਭਾਸ਼ਾਵਾਂ ਦੇ ਇਲਾਕੇ ਕਿਹੜੇ ਕਿਹੜੇ ਨੇ ਅਤੇ ਇਹਨਾਂ ਸਾਰੀਆਂ ਭਾਸ਼ਾਵਾਂ ਦਾ ਆਪਸ ਵਿੱਚ ਸੁਰ ਦੇ ਪੱਧਰ ਤੇ, ਵਿਆਕਰਨ ਦੇ ਪੱਧਰ ਦੇ ਉੱਤੇ ਕੀ ਫਰਕ ਹੁੰਦਾ ਆਦਿ ਮਹੱਤਵਪੂਰਨ ਪਹਿਲੂ ਨੇ ਜਿਹੜੇ ਕਿ ਸਾਡੇ ਪਾਠਕ੍ਰਮ ਦੇ ਨਾਲ ਸੰਬੰਧ ਰੱਖਦੇ। ਇਹਨਾਂ ਸਭਨਾਂ ਦੇ ਬਾਰੇ ਮੋਟੀ ਠੁੱਲੀ ਗੱਲ ਆਰੰਭ ਕਰਨ ਤੋਂ ਪਹਿਲਾਂ ਮੈਂ ਗੱਲ ਇੱਥੋਂ ਸ਼ੁਰੂ ਕਰਦਾ ਕਿ ਭਾਸ਼ਾ ਮਨੁੱਖ ਦੀ ਸਭ ਤੋਂ ਵੱਡੀ ਅਥਵਾ ਸਰਵੋਤਮ ਪ੍ਰਾਪਤੀ ਹੈ। ਮਨੁੱਖ ਦੀਆਂ ਪ੍ਰਾਪਤੀਆਂ ਦਾ ਲੇਖਾ ਜੋਖਾ ਨਹੀਂ ਕੀਤਾ ਜਾ ਸਕਦਾ। ਇਸ ਬਾਰੇ ਪਹਿਲਾਂ ਵੀ ਇੱਕ ਦੋ ਵਾਰ ਤੁਹਾਡੇ ਨਾਲ ਗੱਲ ਹੋਈ ਹੈ ਕਿ ਇਸ ਵਿਸ਼ਵ ਦੇ ਵਿੱਚ ਜੋ ਕੁਝ ਵੀ ਤੁਸੀਂ ਦੇਖ ਰਹੇ ਹੋ, ਇਹ ਜਿਤਨੀ ਦੀ ਜਿਤਨੀ ਵੀ ਸਿਰਜਣਾ ਤੁਸੀਂ ਦੇਖ ਰਹੇ ਹੋ, ਜੋ ਕੁਝ ਵੀ ਬਣਿਆ ਹੋਇਆ ਤੁਹਾਨੂੰ ਨਜ਼ਰ ਆ ਰਿਹਾ, ਜਿਵੇਂ ਤੁਸੀਂ ਕਾਲਜ ਦੇ ਵਿੱਚ ਬੈਠੇ ਹੋ, ਇਸ ਕਮਰੇ ਦੇ ਵਿੱਚ ਬੈਠੇ ਹੋ, ਕਮਰੇ ਦੇ ਉੱਤੇ ਛੱਤ ਹੈ, ਇਸ ਕਮਰੇ ਦਾ ਨਿਰਮਾਣ ਮਨੁੱਖ ਦੀ ਘਾਲਣਾ ਹੈ। ਜਿਸ ਕਾਲਜ ਦੇ ਵਿੱਚ ਤੁਸੀਂ ਪੜ੍ਹ ਰਹੇ ਹੋ, ਇਹ ਮਨੁੱਖ ਦਾ ਸੁਪਨਾ ਹੈ। ਕਹਿਣ ਤੋਂ ਭਾਵ ਕਿ ਦੁਨੀਆ ਦੇ ਵਿੱਚ ਕੁਝ ਵੀ ਅਜਿਹਾ ਨਹੀਂ ਹੈ ਜਿਹੜਾ ਮਨੁੱਖ ਦੀ ਘਾੜਤ ਅਸੀਂ ਨਹੀਂ ਕਹਿ ਸਕਦੇ। ਸਭ ਕੁਝ ਮਨੁੱਖ ਦਾ ਨਿਰਮਿਤ ਕੀਤਾ ਹੋਇਆ। ਇਤਨੀਆਂ ਤਮਾਮ ਪ੍ਰਾਪਤੀਆਂ ਨੇ ਜਿਨ੍ਹਾਂ ਦਾ ਅਸੀਂ ਲੇਖਾ ਜੋਖਾ ਨਹੀਂ ਕਰ ਸਕਦੇ, ਕੋਈ ਗਿਣਤੀ ਮਿੰਤੀ ਨਹੀਂ ਕੀਤੀ ਜਾ ਸਕਦੀ। ਪਰ ਇਹਨਾਂ ਸਭਨਾਂ ਪ੍ਰਾਪਤੀਆਂ ਦੇ ਵਿੱਚ ਸਭ ਤੋਂ ਵੱਡੀ ਪ੍ਰਾਪਤੀ ਅੱਜ ਤੱਕ ਦੇ ਜੀਵਨ ਤਜਰਬੇ ਦੇ ਆਧਾਰ ਦੇ ਉੱਤੇ ਵਿਦਵਾਨਾਂ ਦੇ ਕਹਿਣ ਦੇ ਮੁਤਾਬਕ ਮੈਂ ਤੁਹਾਡੇ ਨਾਲ ਸਾਂਝੀ ਕਰਦਾ ਕਿ ਮਨੁੱਖ ਦੇ ਕੋਲ ਸਭ ਤੋਂ ਵੱਡੀ ਯੋਗਤਾ ਜੇ ਕੋਈ ਹੈ ਤਾਂ ਉਹ ਉਸਦੀ ਭਾਸ਼ਾ ਦੀ ਯੋਗਤਾ।
ਤੁਸੀਂ ਹੈਰਾਨ ਹੋਵੋਗੇ ਇਹ ਗੱਲ ਸੁਣ ਕੇ ਕਿ ਮਨੁੱਖ ਨੇ ਪੁਲ ਬਣਾਏ, ਮਨੁੱਖ ਨੇ ਜਹਾਜ਼ ਬਣਾਏ, ਮਨੁੱਖ ਨੇ ਰਾਕਟ ਬਣਾਏ, ਮਨੁੱਖ ਨੇ ਮੋਬਾਈਲ ਬਣਾਇਆ, ਚੰਦਰਮਾ ਤੇ ਚਲਾ ਗਿਆ, ਸਮੁੰਦਰਾਂ ਦੇ ਵਿੱਚੋਂ ਉਸਨੇ ਤੇਲ ਕੱਢ ਲਏ, ਗੈਸਾਂ ਦੀ ਇਜਾਦ ਕਰ ਲਈ। ਕੀ ਇਹ ਮਨੁੱਖ ਦੀਆਂ ਵੱਡੀਆਂ ਪ੍ਰਾਪਤੀਆਂ ਨਹੀਂ ਹੈ? ਪਰ ਮੈਂ ਦਾਅਵੇ ਨਾਲ ਕਹਿ ਸਕਦਾ ਔਰ ਤੁਹਾਨੂੰ ਸਿੱਧ ਕਰਕੇ ਦਿਖਾ ਸਕਦਾ ਕਿ ਇਹ ਪ੍ਰਾਪਤੀਆਂ ਬੜੀਆਂ ਨਿਗੂਣੀਆਂ, ਇਹ ਬੜੀਆਂ ਛੋਟੀਆਂ ਪ੍ਰਾਪਤੀਆਂ, ਕਿਉਂਕਿ ਇਹਨਾਂ ਦੀ ਤਹਿ ਹੇਠਾਂ ਵੀ ਜਿਹੜੇ ਨਿਯਮ ਕੰਮ ਕਰ ਰਹੇ ਨੇ, ਉਹ ਭਾਸ਼ਾਈ ਨਿਯਮ ਨੇ, ਭਾਸ਼ਾ ਦੇ ਨਿਯਮ ਨੇ। ਜੇ ਮਨੁੱਖ ਦੇ ਕੋਲ ਭਾਸ਼ਾ ਨਾ ਹੋਵੇ, ਜਿਤਨੀ ਸੁਘੜ ਸਿਆਣੀ ਵਰਤੋਂ ਭਾਸ਼ਾ ਦੀ ਮਨੁੱਖ ਅੱਜ ਕਰਦਾ, ਤੇ ਜੇ ਮਨੁੱਖ ਦੇ ਕੋਲ ਇਹ ਯੋਗਤਾ ਨਾ ਹੋਵੇ ਤਾਂ ਉਹ ਕਿਸੇ ਵੀ ਚੀਜ਼ ਦਾ ਨਿਰਮਾਣ ਨਹੀਂ ਕਰ ਸਕਦਾ। ਇਹ ਗੱਲ ਬੜੀ ਪ੍ਰਤੱਖ ਹੈਗੀ। ਜੇ ਤੁਹਾਡੇ ਛੱਤ ਦੇ ਨਾਲ ਲਮਕ ਰਿਹਾ, ਤੁਹਾਡੇ ਸਿਰ ਦੇ ਉੱਤੇ ਇਹ ਪੱਖਾ ਚੱਲ ਰਿਹਾ, ਇਸ ਪੱਖੇ ਦਾ ਜਿਹੜਾ ਮੈਕੈਨਿਜ਼ਮ ਹੈ, ਭਾਵੇਂ ਸਾਨੂੰ ਪਤਾ ਕਿ ਇਹਦੇ ਵਿੱਚ ਇੱਕ ਮੋਟਰ ਹੈ, ਉਸ ਦੇ ਵਿੱਚ ਬਿਜਲੀ ਪ੍ਰਵਾਹਿਤ ਕੀਤੀ ਜਾ ਰਹੀ ਹੈ, ਬਿਜਲੀ ਦੇ ਵੇਗ ਦੇ ਨਾਲ ਮੋਟਰ ਚੱਲਦੀ ਹੈ ਤੇ ਪੱਖਾ ਘੁੰਮਦਾ। ਬਿਲਕੁਲ ਤਕਨੀਕੀ ਗੱਲ ਹੈ, ਟੈਕਨੀਕਲ ਗੱਲ ਹੈ, ਪਰ ਇਹ ਗੱਲ ਸਿੱਧ ਕੀਤੀ ਜਾ ਸਕਦੀ ਹੈ ਕਿ ਇਸ ਟੈਕਨੀਕੈਲਿਟੀਜ਼ ਦੇ ਪਿੱਛੇ ਵੀ ਭਾਸ਼ਾਈ ਨਿਯਮ ਕੰਮ ਕਰਦੇ ਆ। ਤੁਸੀਂ ਇਸ ਗੱਲ ਨੂੰ ਮੋਟੇ ਤੌਰ ਦੇ ਉੱਤੇ ਸਮਝ ਲਓ ਕਿ ਜੇ ਮਨੁੱਖ ਭਾਸ਼ਾ ਦਾ ਪ੍ਰਯੋਗ ਕਰਨਾ ਨਾ ਜਾਣਦਾ ਤਾਂ ਕੋਈ ਸਿਧਾਂਤ ਨਹੀਂ ਸੀ ਬਣਨਾ, ਕੋਈ ਪ੍ਰੈਕਟੀਕਲ ਨਹੀਂ ਸੀ ਹੋਣਾ ਅਤੇ ਕੋਈ ਵੀ ਤਕਨੀਕੀ ਜਾਂ ਸਮਾਜਿਕ ਜਾਂ ਰਾਜਨੀਤਿਕ ਯੋਗਤਾ ਮਨੁੱਖ ਪ੍ਰਾਪਤ ਹੀ ਨਹੀਂ ਕਰ ਸਕਦਾ ਜੇ ਉਹਦੇ ਕੋਲ ਭਾਸ਼ਾ ਨਾ ਹੋਵੇ। ਤਾਂ ਭਾਸ਼ਾ ਮਨੁੱਖ ਦੀ ਸਭ ਤੋਂ ਵੱਡੀ ਪ੍ਰਾਇਮਰੀ ਯੋਗਤਾ। ਇਹ ਪਹਿਲੀ ਗੱਲ ਬੇਟਾ ਦਿਮਾਗ ਦੇ ਵਿੱਚ ਤੁਸੀਂ ਰੱਖਣੀ ਹੈ। ਇਸ ਦੇ ਨਾਲ ਹੀ ਦੂਸਰੀ ਗੱਲ ਇਹ ਹੈ ਕਿ ਕਈ ਵਾਰੀ ਅਸੀਂ ਸੁਣਿਆ ਹੁੰਦਾ, ਪੜ੍ਹਿਆ ਹੁੰਦਾ ਤੇ ਅਸੀਂ ਉਸ ਦੇ ਵਹਾਅ ਦੇ ਵਿੱਚ ਵਹਿ ਕੇ ਕਹਿਣ ਲੱਗ ਜਾਂਦੇ ਹਾਂ ਕਿ ਭਾਸ਼ਾ ਰੱਬੀ ਦੇਣ ਹੈ। ਭਾਸ਼ਾ ਅਜਿਹੀ ਯੋਗਤਾ ਹੈ ਜਿਹੜੀ ਮਨੁੱਖ ਪਰਮਪਿਤਾ ਪਰਮਾਤਮਾ ਕੋਲੋਂ ਜਾਂ ਕੁਦਰਤ ਕੋਲੋਂ ਲੈਂਦਾ, ਕੁਦਰਤ ਕੋਲੋਂ ਲੈ ਕੇ ਜਨਮਦਾ। ਇਹ ਸੌ ਫੀਸਦੀ ਗਲਤ ਗੱਲ ਹੈ। ਭਾਸ਼ਾਈ ਯੋਗਤਾ ਮਨੁੱਖ ਖੁਦ ਅਰਜਿਤ ਕਰਦਾ, ਖੁਦ ਸਿੱਖਦਾ, ਖੁਦ ਬੋਲਦਾ, ਖੁਦ ਭਾਸ਼ਾ ਅਤੇ ਵਿਆਕਰਨ ਦਾ ਨਿਰਮਾਣ ਕਰਦਾ। ਇਹ ਕੋਈ ਅਜਿਹੀ ਦਾਤ ਨਹੀਂ ਹੈ ਜਿਹੜੀ ਪਰਮਾਤਮਾ ਕੋਲੋਂ ਮਨੁੱਖ ਲੈ ਕੇ ਪੈਦਾ ਹੁੰਦਾ। ਹਾਂ, ਇਸ ਸੈਂਸ ਦੇ ਵਿੱਚ, ਇਸ ਨਜ਼ਰੀਏ ਤੋਂ ਮਨੁੱਖ ਭਾਸ਼ਾ ਲੈ ਕੇ ਪੈਦਾ ਹੁੰਦਾ, ਕਿਉਂਕਿ ਜਿਨ੍ਹਾਂ ਵੋਕਲ ਆਰਗਨਸ ਦੇ ਨਾਲ ਭਾਸ਼ਾ ਬੋਲੀ ਜਾਂਦੀ ਹੈ, ਉਹ ਪਰਮਪਿਤਾ ਪਰਮਾਤਮਾ ਦੀ ਦੇਣ ਨੇ। ਜੇ ਮੇਰੇ ਕੋਲ ਜੀਭ ਨਾ ਹੋਵੇ ਤਾਂ ਮੈਂ ਭਾਸ਼ਾ ਬੋਲ ਨਹੀਂ ਸਕਦਾ। ਜੇ ਮੇਰੇ ਹੋਂਠ ਨਾ ਹੋਣ, ਲਿਪਸ ਨਾ ਹੋਣ, ਤਾਂ ਮੈਂ ਭਾਸ਼ਾ ਦਾ ਉਚਾਰਨ ਨਹੀਂ ਕਰ ਸਕਦਾ। ਜੇ ਮੇਰੇ ਦੰਦ ਨਾ ਹੋਣ, ਤਾਂ ਮੈਂ ਚੰਗੀ ਤਰ੍ਹਾਂ ਬੋਲ ਨਹੀਂ ਸਕਦਾ। ਜੇ ਵੋਕਲ ਕਾਰਡ ਨਾ ਹੋਵੇ, ਗਲਾ ਨਾ ਹੋਵੇ ਅਤੇ ਫੇਫੜੇ ਨਾ ਹੋਣ, ਜਿਨ੍ਹਾਂ ਦੇ ਵਿੱਚੋਂ ਹਵਾ ਜਿਹੜੀ ਹੈ ਉਹ ਭਾਸ਼ਾਈ ਵੇਗ ਨੂੰ ਜਨਮ ਦਿੰਦੀ ਹੈ ਤੇ ਭਾਸ਼ਾ ਦੇ ਸ਼ਬਦ ਉਚਾਰਨ ਦੇ ਵਿੱਚ ਸਾਡੀ ਮਦਦ ਕਰਦੀ ਹੈ, ਜੇ ਫੇਫੜੇ ਨਾ ਹੋਣ ਤਾਂ ਮਨੁੱਖ ਬੋਲ ਨਹੀਂ ਸਕਦਾ। ਇਹ ਬਿਲਕੁਲ ਉਸੇ ਪ੍ਰਕਾਰ ਦਾ ਸੱਚ ਹੈ ਜਿਵੇਂ ਜਦੋਂ ਆਪਾਂ ਇਹ ਕਹਿੰਦੇ ਹਾਂ ਕਿ ਹੇ ਦਾਤਾ ਦਾਤਾਰ, ਤੇਰਾ ਦਿੱਤਾ ਖਾਵਣਾ। ਜੋ ਕੁਝ ਵੀ ਅਸੀਂ ਖਾਂਦੇ ਹਾਂ, ਜੋ ਕੁਝ ਵੀ ਅਸੀਂ ਪੀਂਦੇ ਹਾਂ, ਇਹ ਪਰਮ ਪਿਤਾ ਪਰਮਾਤਮਾ ਦੀ ਦੇਣ ਹੈ। ਪਰ ਪਰਮਾਤਮਾ ਇਸ ਰੂਪ 'ਚ ਵੀ ਨਹੀਂ ਦਿੰਦਾ ਜਿਸ ਰੂਪ 'ਚ ਅਸੀਂ ਖਾਂਦੇ ਹਾਂ। ਕਦੇ ਪਰਮਾਤਮਾ ਨੇ ਕਣਕ ਦੀਆਂ ਬੋਰੀਆਂ ਨਹੀਂ ਸਾਨੂੰ ਦਿੱਤੀਆਂ। ਔਰ ਅੱਜ ਕੱਲ੍ਹ ਤਾਂ ਕਮਾਲ ਹੀ ਹੈ, ਕੋਈ ਕੁਦਰਤ, ਕੋਈ ਰੱਬ ਸਾਨੂੰ ਪੀਜ਼ਾ ਖਾਣ ਨੂੰ ਨਹੀਂ ਦਿੰਦਾ। ਪੀਜ਼ਾ ਅਸੀਂ ਖੁਦ ਬਣਾਉਂਦੇ ਹਾਂ, ਮੱਕੀ ਦੀ ਰੋਟੀ ਅਸੀਂ ਖੁਦ ਬਣਾਉਂਦੇ ਹਾਂ, ਫਸਲ ਅਸੀਂ ਖੁਦ ਉਗਾਉਂਦੇ ਹਾਂ। ਲੇਕਿਨ ਜਿੱਥੇ ਫਸਲ ਉਗਦੀ ਹੈ, ਉਹ ਧਰਤੀ ਰੱਬੀ ਦੇਣ ਹੈ। ਜਿਹੜੀ ਮਿਹਨਤ ਅਸੀਂ ਕਰਦੇ ਹਾਂ, ਉਹ ਰੱਬੀ ਦੇਣ ਹੈ। ਜਿਹੜੀ ਸਾਡੀ ਸੋਚ ਵਿਕਸਿਤ ਹੋਈ ਹੈ, ਜਿਸ ਦਿਮਾਗ ਦੇ ਵਿੱਚ ਉਹ ਸੋਚ ਵਿਕਸਿਤ ਹੁੰਦੀ ਹੈ, ਉਹ ਦਿਮਾਗ ਪਰਮਪਿਤਾ ਪਰਮਾਤਮਾ ਦੀ ਘਾੜਤ ਹੈ, ਮਨੁੱਖ ਦੀ ਘਾੜਤ ਨਹੀਂ ਹੈ। ਇਸ ਸੈਂਸ ਤੋਂ ਭਾਸ਼ਾ ਰੱਬੀ ਦੇਣ ਹੈ। ਰੱਬੀ ਦੇਣ ਹੋ ਕੇ ਵੀ ਇਹ ਸਿੱਖੀ ਜਾਂਦੀ ਹੈ, ਇਹ ਅਰਜਿਤ ਕੀਤੀ ਜਾਂਦੀ ਹੈ। ਕਲੀਅਰ ਹੈ ਬੇਟਾ ਗੱਲ? ਇਸ ਤੋਂ ਅਗਲੀ ਗੱਲ ਕਰਨੀ ਹੈ ਕਿ ਕਈ ਵਾਰੀ ਇਹਨਾਂ ਗੱਲਾਂ ਤੋਂ ਅਸੀਂ ਅੰਦਾਜ਼ਾ ਲਗਾਉਣ ਲੱਗ ਜਾਂਦੇ ਹਾਂ ਕਿ ਸ਼ਾਇਦ ਮਨੁੱਖ ਦੇ ਕੋਲ ਹੀ ਇਹ ਯੋਗਤਾ ਹੈ, ਬਾਕੀ ਦਾ ਜਿਹੜਾ ਪ੍ਰਾਣੀ ਸੰਸਾਰ ਹੈ, ਕੀ ਉਸਦੇ ਕੋਲ ਇਹ ਯੋਗਤਾ ਨਹੀਂ ਹੈ? ਤੁਸੀਂ ਧਿਆਨ ਨਾਲ ਦੇਖੋ, ਪਸ਼ੂਆਂ ਪੰਛੀਆਂ ਦੇ ਕੋਲ, ਕੀੜੇ ਮਕੌੜਿਆਂ ਦੇ ਕੋਲ, ਹੋਰ ਜੀਵ ਜੰਤੂਆਂ ਦੇ ਕੋਲ ਇਤਨਾ ਵਧੀਆ ਸੰਚਾਰ ਸਿਸਟਮ ਹੈ ਕਿ ਉਹ ਆਪਸ ਦੇ ਵਿੱਚ ਆਪਣੀ ਹਰ ਗੱਲ ਕਨਵੇ ਕਰਦੇ ਆ, ਆਪਣਾ ਹਰ ਇੱਕ ਮੈਸੇਜ ਕਨਵੇ ਕਰਦੇ ਆ। ਔਰ ਕਈ ਹਾਲਤਾਂ ਦੇ ਵਿੱਚ ਤਾਂ ਮਨੁੱਖ ਨੇ ਇਹ ਜਾਣਕਾਰੀ ਹਾਸਲ ਕੀਤੀ ਹੈ ਕਿ ਪਸ਼ੂਆਂ ਦਾ, ਪੰਛੀਆਂ ਦਾ, ਕੀੜਿਆਂ ਦਾ, ਮਕੌੜਿਆਂ ਦਾ ਜਿਹੜਾ ਸੂਚਨਾ ਤੰਤਰ ਹੈ, ਜਿਹੜਾ ਸੰਚਾਰ ਤੰਤਰ ਹੈ, ਉਹ ਮਨੁੱਖ ਨਾਲੋਂ ਕਿਤੇ ਜ਼ਿਆਦਾ ਬਲਸ਼ਾਲੀ ਹੈ। ਅੱਜ ਸਾਡੇ ਕੋਲ ਮੋਬਾਈਲ ਦੀ ਯੋਗਤਾ ਹੈ, ਮੋਬਾਈਲ ਸਾਡੀ ਜੇਬ ਦੇ ਵਿੱਚ ਹੈ, ਲੇਕਿਨ ਸਾਡਾ ਜਿਹੜਾ ਮੋਬਾਈਲ ਹੈ, ਉਹ ਮਨੁੱਖ ਦੁਆਰਾ ਨਿਰਮਿਤ ਟਾਵਰਸ ਦੇ ਜ਼ਰੀਏ ਕੰਮ ਕਰਦਾ। ਪਰ ਪਸ਼ੂ, ਪੰਛੀ, ਕੁੱਤੇ, ਬਿੱਲੇ, ਜਾਨਵਰ, ਹੋਰ ਕਈ ਪ੍ਰਕਾਰ ਦੇ ਜਨੌਰ, ਰੀਂਗਣ ਵਾਲੇ ਕੀੜੇ, ਇਹ ਆਪਣਾ ਸੂਚਨਾ ਤੰਤਰ ਆਪਣੇ ਟਾਵਰ ਨਾਲ ਲੈ ਕੇ ਪੈਦਾ ਹੁੰਦੇ ਆ। ਕਦੀ ਤੁਸੀਂ ਕੀੜਿਆਂ ਮਕੌੜਿਆਂ ਦੇ ਦੇਖੋ, ਉਹਨਾਂ ਦੇ ਮੂੰਹ ਦੇ ਉੱਤੇ ਮੁੱਛਾਂ ਜਿਹੀਆਂ ਹੁੰਦੀਆਂ, ਉਹ ਦੋ ਉਹ ਉਹਨਾਂ ਉਹਨਾਂ ਚੀਜ਼ਾਂ ਦੇ ਨਾਲ ਹੀ ਉਹ ਆਪਣਾ ਸੰਚਾਰ ਜਿਹੜਾ ਹੈ ਉਹ ਕਰਦੇ ਰਹਿੰਦੇ ਆ। ਔਰ ਇਤਨਾ ਵਧੀਆ ਉਹਨਾਂ ਦਾ ਸਿਸਟਮ ਹੈ ਕਿ ਕਈ ਕਈ ਕਿਲੋਮੀਟਰ ਦੂਰ ਤੱਕ ਉਹ ਆਪਣਾ ਮੈਸੇਜ ਭੇਜ ਦਿੰਦੇ ਆ।
ਇਹ ਬੜੀ ਹੈਰਾਨੀਕੁਨ ਗੱਲ ਹੈ। ਇਸ ਕਰਕੇ ਕਦੇ ਵੀ ਮਨੁੱਖ ਨੂੰ ਇਸ ਗੱਲ ਦਾ ਗੁਮਾਨ ਨਹੀਂ ਕਰਨਾ ਚਾਹੀਦਾ ਕਿ ਮਨੁੱਖ ਦੇ ਕੋਲ ਹੀ ਸਿਰਫ ਭਾਸ਼ਾ ਹੈ ਤੇ ਪਸ਼ੂ ਪੰਛੀਆਂ ਦੇ ਕੋਲ ਭਾਸ਼ਾ ਨਹੀਂ ਹੈ। ਇਸ ਗੱਲ ਨੂੰ ਉਲਟਾ ਕੇ ਆਪਾਂ ਦੇਖਦੇ ਹਾਂ, ਜਿਤਨੀ ਸੁਘੜ ਸਿਆਣੀ ਵਰਤੋਂ ਭਾਸ਼ਾ ਦੀ ਮਨੁੱਖ ਕਰਦਾ ਹੈ, ਉਤਨੀ ਸੁਘੜ ਸਿਆਣੀ ਵਰਤੋਂ ਜਾਨਵਰ ਜਾਂ ਹੋਰ ਪਸ਼ੂ ਪੰਛੀ ਜਾਂ ਕੀੜੇ ਮਕੌੜੇ ਨਹੀਂ ਕਰਦੇ, ਕਿਉਂਕਿ ਉਹਨਾਂ ਦਾ ਜਿਹੜਾ ਸਮੁੱਚਾ ਜੀਵਨ ਹੈ, ਉਹ ਕੁਦਰਤੀ ਹਾਲਤਾਂ ਵਿੱਚ ਪੈਦਾ ਹੋ ਕੇ, ਕੁਦਰਤ ਨੂੰ ਹੀ ਪਾ ਕੇ, ਕੁਦਰਤ ਨੂੰ ਹੀ ਹੰਢਾ ਕੇ, ਅੱਗੋਂ ਕੁਦਰਤੀ ਨਿਯਮਾਂ ਦੇ ਅਨੁਸਾਰ ਆਪਣੀ ਸੰਤਤੀ ਪੈਦਾ ਕਰਕੇ ਉਹਨਾਂ ਨੇ ਖਤਮ ਹੋ ਜਾਣਾ ਹੁੰਦਾ। ਉਹਨਾਂ ਨੇ ਕੋਈ ਕੋਈ ਵੀ ਅਜਿਹਾ ਸਿਰਜਣ ਨਹੀਂ ਕੀਤਾ ਹੁੰਦਾ ਜਿਹੜਾ ਆਉਣ ਵਾਲੀਆਂ ਪੀੜ੍ਹੀਆਂ ਜਾਂ ਆਉਣ ਵਾਲੀਆਂ ਨਸਲਾਂ ਦੇ ਲਈ ਲਾਹੇਵੰਦਾ ਹੋਵੇ, ਫਾਇਦੇਮੰਦ ਹੋਵੇ। ਤੁਸੀਂ ਦੇਖੋ ਬੜੇ ਧਿਆਨ ਦੇ ਨਾਲ, ਕੋਈ ਵੀ ਜਾਨਵਰ ਹੈ, ਕੁੱਤੇ ਨੂੰ, ਬਿੱਲੇ ਨੂੰ, ਬਾਂਦਰ ਨੂੰ ਤੁਸੀਂ ਜਿੰਨੇ ਮਰਜ਼ੀ ਵਧੀਆ ਘਰ ਦੇ ਵਿੱਚ ਰੱਖ ਲਓ, ਪਰ ਉਹ ਆਪਣੇ ਬੱਚਿਆਂ ਲਈ ਕਿਸੇ ਨਵੇਂ ਘਰ ਦਾ ਨਿਰਮਾਣ ਕਦੇ ਨਹੀਂ ਕਰਦਾ। ਉਹਨਾਂ ਨੇ ਕੁਦਰਤੀ ਹਾਲਤਾਂ ਦੇ ਵਿੱਚ ਆਪਣਾ ਜੀਵਨ ਜੀਵਿਆ, ਜੋ ਮਿਲ ਗਿਆ ਖਾ ਲਿਆ, ਜੋ ਨਹੀਂ ਮਿਲਿਆ ਉਸ ਦਾ ਵੀ ਸ਼ੁਕਰਾਨਾ। ਉਸ ਤੋਂ ਬਾਅਦ ਵੱਧ ਤੋਂ ਵੱਧ ਉਹ ਕਾਮ ਭੋਗ ਪੂਰਾ ਕਰਕੇ ਆਪਣੀ ਔਲਾਦ ਨੂੰ ਜਨਮ ਦੇ ਕੇ ਇਸ ਦੁਨੀਆ ਤੋਂ ਕੂਚ ਕਰ ਦਿੰਦੇ ਆ। ਇਸ ਪ੍ਰਕਾਰ ਦਾ ਸਿਰਜਣ ਉਹਨਾਂ ਨੇ ਕਦੇ ਵੀ ਨਹੀਂ ਕੀਤਾ ਜਿਸ ਪ੍ਰਕਾਰ ਦਾ ਮਾਨਵ ਕਰਦਾ। ਮਨੁੱਖ ਦੀ ਤਾਂ ਸਿਰਜਣਾ ਦਾ ਕੋਈ ਲੇਖਾ ਜੋਖਾ ਹੀ ਨਹੀਂ ਹੈ। ਅੱਜ ਦੇ ਮਾਨਵ ਦੀਆਂ ਸਿਰਜੀਆਂ ਹੋਈਆਂ ਚੀਜ਼ਾਂ ਪੀੜ੍ਹੀਆਂ ਵਰਤਦੀਆਂ ਅਤੇ ਇਹ ਸਾਰਾ ਕੁਝ ਮਨੁੱਖ ਦੀ ਭਾਸ਼ਾ ਦੇ ਜ਼ਰੀਏ ਹੀ ਸੰਭਵ ਹੁੰਦਾ ਹੈ। ਹਰ ਇੱਕ ਪ੍ਰਾਪਤੀ ਦੇ ਪਿੱਛੇ ਭਾਸ਼ਾ ਦੇ ਨਿਯਮ ਕੰਮ ਕਰ ਰਹੇ ਆ। ਇਸ ਤੋਂ ਅਗਲੀ ਗੱਲ ਭਾਸ਼ਾ ਦੇ ਸੰਦਰਭ ਦੇ ਵਿੱਚ, ਵਿਆਕਰਨ ਦੇ ਸੰਦਰਭ ਦੇ ਵਿੱਚ, ਉਪਭਾਸ਼ਾ ਦੇ ਸੰਦਰਭ ਦੇ ਵਿੱਚ ਜਾਂ ਮਾਂ ਬੋਲੀ ਦੇ ਸੰਦਰਭ ਦੇ ਵਿੱਚ ਮੈਂ ਇਹ ਕਰਨੀ ਹੈ ਕਿ ਮਨੁੱਖ ਦੇ ਕੋਲ ਭਾਸ਼ਾ ਦੇ ਪ੍ਰਯੋਗ ਦੀ ਅਤ ਅਤੀ ਉੱਤਮ ਵਿਵਸਥਾ ਹੈਗੀ ਹੈ। ਪਰੰਤੂ ਮੈਂ ਹੁਣ ਇੱਕ ਸੈਂਟੈਂਸ ਬੋਲਦਾ, ਉਸ ਦਾ ਤੁਸੀਂ ਮਤਲਬ ਸਮਝਣ ਦੀ ਕੋਸ਼ਿਸ਼ ਕਰਨਾ ਕਿ ਭਾਸ਼ਾ ਦੀ ਅਯੋਗ ਵਰਤੋਂ, ਭਾਸ਼ਾ ਦਾ ਅਯੋਗ ਪ੍ਰਯੋਗ ਕਰਨ ਦੀ ਅਯੋਗਤਾ ਵੀ ਮਨੁੱਖ ਦੇ ਕੋਲ ਹੈ। ਜਿੱਥੇ ਬਾਕੀ ਦੇ ਪ੍ਰਾਣੀ ਸੰਸਾਰ ਕੋਲ ਭਾਸ਼ਾ ਹੈਗੀ ਹੈ, ਪਰ ਉਹ ਆਪਣੀ ਭਾਸ਼ਾ ਦਾ ਪ੍ਰਯੋਗ ਕੁਦਰਤ ਦੇ ਹਾਲਾਤ ਦੇ ਅਨੁਕੂਲ ਕਰਦਾ ਹੈ। ਕਿਸੇ ਪ੍ਰਕਾਰ ਦੀ ਚਲਾਕੀ, ਚਤੁਰਾਈ ਜਾਂ ਬੇਈਮਾਨੀ ਜਾਂ ਕਪਟ ਨਹੀਂ ਆਪਣੀ ਭਾਸ਼ਾ ਦੇ ਨਾਲ ਕਰਦਾ ਕੋਈ ਵੀ ਪ੍ਰਾਣੀ।
ਪਰ ਮਨੁੱਖ ਦੇ ਕੋਲ ਇਹ ਅਯੋਗਤਾ ਹੈ, ਮੈਂ ਸ਼ਬਦ ਯੋਗਤਾ ਇਸਤੇਮਾਲ ਨਹੀਂ ਕਰ ਰਿਹਾ, ਮਨੁੱਖ ਦੀ ਇਹ ਅਯੋਗਤਾ ਹੈ ਕਿ ਉਹ ਆਪਣੀ ਭਾਸ਼ਾ ਦਾ ਅਯੋਗ ਇਸਤੇਮਾਲ ਕਰਦਾ ਹੈ ਅਤੇ ਆਪਣੇ ਅਯੋਗ ਮੰਤਵਾਂ ਦੀ ਸਿੱਧੀ ਕਰਨੀ ਚਾਹੁੰਦਾ ਹੈ। ਤੁਸੀਂ ਛੋਟੇ ਹੁੰਦਿਆਂ ਇੱਕ ਕਹਾਣੀ ਸੁਣੀ ਹੋਣੀ ਹੈ। ਉਸ ਛੋਟੀ ਜਿਹੀ ਕਹਾਣੀ ਦੇ ਨਾਲ ਮੈਂ ਆਪਣੀ ਗੱਲ ਨੂੰ ਸਿੱਧ ਕਰਦਾ। ਉਹ ਕਹਾਣੀ ਹੈ ਕਿ ਇੱਕ ਆਜੜੀ ਸੀ, ਉਹ ਭੇਡਾਂ ਚਾਰਦਾ ਸੀ ਪਹਾੜ ਦੇ ਉੱਤੇ ਜਾ ਕੇ। ਪਿੰਡ ਦੇ ਵਿੱਚੋਂ ਸਵੇਰੇ ਸਵੇਰੇ ਉਹ ਭੇਡਾਂ ਲੈ ਜਾਂਦਾ ਸੀ, ਸ਼ਾਮ ਨੂੰ ਵਾਪਸ ਆਉਂਦਾ ਸੀ। ਇੱਕ ਦਿਨ ਉੱਥੇ ਬੈਠੇ ਬੈਠਿਆਂ ਉਸ ਦੀਆਂ ਭੇਡਾਂ ਚਰ ਰਹੀਆਂ, ਉਸ ਨੂੰ ਇੱਕ ਫੁਰਨਾ ਫੁਰਦਾ, ਉਹ ਜ਼ੋਰ-ਜ਼ੋਰ ਦੀ ਚੀਕਾਂ ਮਾਰ ਕੇ ਪਿੰਡ ਵਾਲੇ ਪਾਸੇ ਮੂੰਹ ਕਰਕੇ ਰੌਲਾ ਪਾਉਣਾ ਸ਼ੁਰੂ ਕਰ ਦਿੰਦਾ ਕਿ ਸ਼ੇਰ ਆਇਆ, ਸ਼ੇਰ ਆਇਆ। ਪਿੰਡ ਦੇ ਲੋਕ ਦਾਤੀਆਂ ਲੈ ਕੇ, ਤਲਵਾਰਾਂ ਲੈ ਕੇ, ਲਾਠੀਆਂ ਸੋਟੇ ਲੈ ਕੇ, ਜੋ ਵੀ ਉਹਨਾਂ ਦੇ ਕੋਲ ਹਥਿਆਰ ਹੁੰਦਾ ਲੈ ਕੇ ਪਹੁੰਚਦੇ ਆ। ਅੱਗੇ ਜਾ ਕੇ ਜਦੋਂ ਦੇਖਦੇ ਆ ਤਾਂ ਉਹ ਹੈਰਾਨ ਹੋ ਜਾਂਦੇ ਆ, ਸ਼ੇਰ ਉੱਥੇ ਕੋਈ ਨਹੀਂ ਹੁੰਦਾ। ਤੇ ਉਸ ਮੁੰਡੇ ਨੂੰ ਪੁੱਛਿਆ ਜਾਂਦਾ ਕਿ ਕਾਕਾ, ਸ਼ੇਰ ਕਿੱਥੇ ਆ? ਉਹ ਕਹਿੰਦਾ, ਜੀ ਮੈਂ ਤਾਂ ਵੈਸੇ ਮਜ਼ਾਕ ਹੀ ਕੀਤਾ ਸੀ। ਤੋ ਇਹ ਮਜ਼ਾਕ ਕਰਨ ਦੀ ਅਯੋਗਤਾ, ਭਾਸ਼ਾ ਦਾ ਟਵਿਸਟ ਕਰਕੇ ਪ੍ਰਯੋਗ ਕਰਨਾ, ਭਾਸ਼ਾ ਨੂੰ ਆਪਣੇ ਮੰਤਵਾਂ ਦੇ ਲਈ ਵਰਤਣਾ, ਇਹ ਮਨੁੱਖ ਦੀ ਅਯੋਗਤਾ ਹੈ, ਇਹ ਮਨੁੱਖ ਦੀ ਯੋਗਤਾ ਨਹੀਂ ਹੈ। ਤੋ ਇਸ ਤੋਂ ਅਗਲੀ ਗੱਲ ਜਿਹੜੀ ਮੈਂ ਕਰਨੀ ਹੈ ਬੇਟਾ, ਉਹ ਤੁਹਾਡੇ ਨਾਲ ਇਹ ਹੈ ਕਿ ਭਾਸ਼ਾ ਦਾ ਇੱਕ ਟਕਸਾਲੀ ਰੂਪ ਹੁੰਦਾ ਹੈ। ਬੜਾ ਲੰਮਾ ਸਮਾਂ ਭਾਸ਼ਾ ਨੂੰ ਭੂਗੋਲਿਕ ਖੇਤਰਾਂ ਦੇ ਨਾਲ ਜੋੜ ਕੇ ਦੇਖੇ ਜਾਣ ਦੀ ਆਦਤ ਸੀ, ਹੁਣ ਵੀ ਹੈ। ਜੇ ਆਪਾਂ ਕਹੀਏ ਨਾ, ਕਿਸੇ ਵੀ ਭਾਸ਼ਾ ਦਾ ਆਪਾਂ ਨਾਂ ਲਈਏ, ਭਾਸ਼ਾ ਦਾ ਕਾਮਨ ਸ਼ਬਦ ਹੈ, ਉਸ ਦੇ ਅਗਲੇ ਪਾਸੇ ਆਪਾਂ ਜਿਹੜਾ ਵੀ ਸ਼ਬਦ ਲਗਾਵਾਂਗੇ, ਇਸ ਦਾ ਮਤਲਬ ਹੈ ਆਪਾਂ ਉਸ ਭਾਸ਼ਾ ਦੀ ਗੱਲ ਕਰ ਰਹੇ ਹਾਂ। ਜਦੋਂ ਆਪਾਂ ਗੱਲ ਕਰਦੇ ਹਾਂ ਪੰਜਾਬੀ ਭਾਸ਼ਾ, ਜਦੋਂ ਆਪਾਂ ਗੱਲ ਕਰਦੇ ਹਾਂ ਹਿੰਦੀ ਭਾਸ਼ਾ, ਕੰਨੜ, ਮਲਿਆਲਮ ਜਾਂ ਕਿਸੇ ਵੀ ਹੋਰ ਭਾਸ਼ਾ ਦਾ ਜ਼ਿਕਰ ਕਰਦੇ ਹਾਂ, ਤਾਂ ਇਸ ਦਾ ਮਤਲਬ ਹੈ ਉਸ ਇਲਾਕੇ ਦੇ ਲੋਕਾਂ ਦੀ ਭਾਸ਼ਾ, ਜਿਸ ਨੂੰ ਆਪਾਂ ਪੰਜਾਬ ਕਹਿੰਦੇ ਆ। ਜੇ ਆਪਾਂ ਪੰਜਾਬੀ ਭਾਸ਼ਾ ਕਹਾਂਗੇ ਤਾਂ ਪੰਜਾਬ ਦੇ ਲੋਕਾਂ ਦੀ ਜਾਂ ਪੰਜਾਬ ਦੀਆਂ ਭੂਗੋਲਿਕ ਹੱਦਬੰਦੀਆਂ ਦੀ ਜਿਹੜੀ ਭਾਸ਼ਾ ਹੈ, ਉਸ ਨੂੰ ਪੰਜਾਬੀ ਕਹਿੰਦੇ। ਜੇ ਕੰਨੜ ਭਾਸ਼ਾ ਕਹਿੰਦੇ ਆ ਤਾਂ ਇਹਦਾ ਮਤਲਬ ਹੈ ਕੰਨੜ ਜਿੱਥੇ ਜਿੱਥੇ ਬੋਲੀ ਜਾਂਦੀ ਹੈ, ਮਲਿਆਲਮ ਜਿੱਥੇ ਜਿੱਥੇ ਬੋਲੀ ਜਾਂਦੀ ਹੈ, ਜਿੱਥੇ ਜਿੱਥੇ ਮਲਿਆਲਮ ਭਾਸ਼ਾ ਬੋਲਣ ਵਾਲੇ ਲੋਕ ਵਸਦੇ ਨੇ, ਉਸ ਦੀ ਜਿਹੜੀ ਭੂਗੋਲਿਕ ਸਥਿਤੀ ਹੈ, ਉਸ ਭੂਗੋਲਿਕ ਸਥਿਤੀ ਦੇ ਵਿੱਚ ਵਿੱਚ ਜਿਹੜੀ ਭਾਸ਼ਾ ਬੋਲੀ ਜਾਂਦੀ ਹੈ, ਉਸ ਨੂੰ ਉਸ ਭਾਸ਼ਾ ਦੇ ਨਾਲ ਸੰਬੰਧਿਤ ਕਰਕੇ ਅਸੀਂ ਆਪਣੀ ਗੱਲ ਕਰਦੇ ਹਾਂ। ਜਿਸ ਪ੍ਰਕਾਰ ਪੰਜਾਬੀ ਪੰਜਾਬ ਦੇ ਲੋਕਾਂ ਦੀ ਭਾਸ਼ਾ ਹੈ ਤੇ ਪੰਜਾਬੀ ਬੜੀ ਸਰਵੋਤਮ ਭਾਸ਼ਾ ਹੈ, ਜਿਹੜੀ ਕਿ ਭਾਰਤ ਪਾਕਿਸਤਾਨ ਦੀ ਵੰਡ ਦੇ ਨਾਲ ਕੀ ਹੋਇਆ ਕਿ ਦੋ ਖੇਤਰਾਂ ਦੇ ਵਿੱਚ ਪੰਜਾਬ ਵੰਡਿਆ ਗਿਆ, ਤਾਂ ਇੱਕ ਸਾਡੇ ਕੋਲ ਪੂਰਬੀ ਪੰਜਾਬ ਹੈ ਅਤੇ ਇੱਕ ਸਾਡੇ ਕੋਲ ਪੱਛਮੀ ਪੰਜਾਬ ਹੈ। ਉੱਥੇ ਜਿਹੜੀਆਂ ਭਾਸ਼ਾਵਾਂ ਬੋਲੀਆਂ ਜਾਂਦੀਆਂ ਨੇ, ਉਹ ਵੀ ਪੰਜਾਬੀ ਭਾਸ਼ਾ ਦੀਆਂ ਉਪ ਭਾਸ਼ਾਵਾਂ ਨੇ, ਅਤੇ ਜਿਹੜੀਆਂ ਇੱਧਰ ਪੰਜਾਬੀ ਭਾਸ਼ਾ ਦੇ ਨਾਲ ਜੁੜਦੀਆਂ ਭਾਸ਼ਾਵਾਂ ਬੋਲੀਆਂ ਜਾਂਦੀਆਂ ਨੇ, ਉਹ ਵੀ ਸਾਡੀ ਪੰਜਾਬੀ ਮਾਂ ਬੋਲੀ ਦੀਆਂ ਉਪ ਭਾਸ਼ਾਵਾਂ ਨੇ।
ਭਾਸ਼ਾ ਦਾ ਇੱਕ ਰੂਪ ਹੁੰਦਾ ਮੌਖਿਕ ਅਤੇ ਇੱਕ ਰੂਪ ਹੁੰਦਾ ਲਿਖਤੀ। ਲੰਮਾ ਸਮਾਂ ਕੋਈ ਵੀ ਭਾਸ਼ਾ ਜਿਹੜੀ ਹੈ, ਉਹ ਲੰਮਾ ਸਮਾਂ ਮੌਖਿਕ ਰੂਪ ਦੇ ਵਿੱਚ ਚੱਲਦੀ ਹੈ ਅਤੇ ਮੌਖਿਕ ਰੂਪ ਜਿਹੜਾ ਹੈ, ਉਹ ਵਧੇਰੇ ਪ੍ਰਵਾਨਿਤ ਹੁੰਦਾ ਹੈ। ਲੋਕ ਸਮੂਹ ਦੇ ਦਿਲ ਦਿਮਾਗ ਦੀਆਂ ਸੰਵੇਦਨਾਵਾਂ ਉਸ ਮੌਖਿਕ ਰੂਪ ਦੇ ਵਿੱਚ ਬਿਆਨ ਹੁੰਦੀਆਂ। ਸਮਾਂ ਪਾ ਕੇ ਜਦੋਂ ਕਾਫੀ ਸਮਾਂ ਬੀਤ ਜਾਂਦਾ, ਤਾਂ ਜਦੋਂ ਬੰਦੇ ਦੇ ਕੋਲ ਜਾਂ ਮਨੁੱਖ ਦੇ ਕੋਲ ਲਿਪੀ ਆ ਜਾਂਦੀ ਹੈ, ਲਿਪੀ ਦਾ ਪ੍ਰਯੋਗ ਕਰਨਾ ਸ਼ੁਰੂ ਕਰ ਦਿੰਦਾ, ਤਾਂ ਉਹ ਆਪਣੀ ਭਾਸ਼ਾ ਨੂੰ ਲਿਪੀ ਚਿੰਨ੍ਹਾਂ ਦੇ ਵਿੱਚ ਅੰਕਿਤ ਕਰਨ ਦੀ ਯੋਗਤਾ ਵੀ ਰੱਖਦਾ। ਤੇ ਜਦੋਂ ਆਪਾਂ ਗੱਲ ਕਰਦੇ ਹਾਂ ਟਕਸਾਲੀ ਭਾਸ਼ਾ ਦੀ, ਤਾਂ ਟਕਸਾਲੀ ਭਾਸ਼ਾ ਦਾ ਮਤਲਬ ਇਹ ਹੈ ਕਿ ਉਸ ਵਿਸ਼ੇਸ਼ ਇਲਾਕੇ ਦੀ ਸੈਂਟਰਲ ਲੈਂਗੁਏਜ, ਜਿਸ ਦੇ ਵਿੱਚ ਲੇਖਕਾਂ ਨੇ ਲਿਖਣਾ ਸ਼ੁਰੂ ਕੀਤਾ ਜਾਂ ਜਿਹੜੀ ਵਧੇਰੇ ਪ੍ਰਚਲਿਤ ਹੋਈ, ਜਿਸ ਦੇ ਵਿੱਚ ਕਿਤਾਬਾਂ ਛਪਣ ਲੱਗ ਗਈਆਂ, ਜਿਸ ਦੇ ਵਿੱਚ ਕਾਰੋਬਾਰ ਹੋਣ ਲੱਗ ਗਏ, ਜਿਸ ਦੇ ਵਿੱਚ ਨਿਊਜ਼ ਪੇਪਰ ਨਿਕਲਣ ਲੱਗ ਗਏ, ਉਹ ਭਾਸ਼ਾ ਸੈਂਟਰਲ ਬਣ ਜਾਂਦੀ ਹੈ। ਉਸੇ ਸੈਂਟਰਲ ਭਾਸ਼ਾ ਨੂੰ ਟਕਸਾਲੀ ਭਾਸ਼ਾ ਜਿਹੜੀ ਹੈ, ਉਹ ਕਹਿ ਦਿੱਤਾ ਜਾਂਦਾ ਹੈ। ਤੇ ਜਿਹੜੀਆਂ ਛੋਟੀਆਂ ਛੋਟੀਆਂ ਉਪ ਭਾਸ਼ਾਵਾਂ ਰਹਿ ਜਾਂਦੀਆਂ ਵੱਖੋ ਵੱਖ ਇਲਾਕਿਆਂ ਦੀਆਂ, ਉਹ ਫਿਰ ਉਪ ਭਾਸ਼ਾ ਹੀ ਅਖਵਾਉਂਦੀਆਂ। ਜਿੱਦਾਂ ਪੰਜਾਬ ਦੇ ਬਾਰੇ 'ਚ ਆਪਾਂ ਸਾਰੇ ਸਮਝਦੇ ਹਾਂ ਕਿ ਅੰਮ੍ਰਿਤਸਰ ਦੀ ਜਿਹੜੀ ਭਾਸ਼ਾ, ਅੰਮ੍ਰਿਤਸਰ ਦੇ ਨਾਲ ਦੇ ਇਲਾਕਿਆਂ ਦੀ ਜਿਹੜੀ ਭਾਸ਼ਾ, ਰਾਵੀ ਦਰਿਆ ਦੇ ਨਾਲ ਦੇ ਲੱਗਦੇ ਇਲਾਕਿਆਂ ਦੀ, ਤਰਨਤਾਰਨ ਦੀ, ਅੰਮ੍ਰਿਤਸਰ ਦੀ, ਗੁਰਦਾਸਪੁਰ ਦੇ ਨੇੜੇ ਤੇੜੇ ਦੀ, ਅਰਥਾਤ ਮਾਝੇ ਦੇ ਇਲਾਕੇ ਦੀ ਜਿਹੜੀ ਭਾਸ਼ਾ ਹੈ, ਉਸ ਨੂੰ ਅਸੀਂ ਟਕਸਾਲੀ ਪੰਜਾਬੀ ਮੰਨਦੇ ਹਾਂ। ਹਾਲਾਂਕਿ ਮੌਜੂਦਾ ਪੰਜਾਬ ਦੇ ਵਿੱਚ ਅੰਮ੍ਰਿਤਸਰ ਜਿਹੜਾ ਇਲਾਕਾ ਹੈ, ਉਹ ਉਹ ਸੈਂਟਰਲ ਇਲਾਕਾ ਨਹੀਂ ਹੈ, ਉਹ ਬਾਰਡਰ ਦਾ ਏਰੀਆ। ਹੁਣ ਇਹਦੇ ਪਿੱਛੇ ਲੌਜਿਕ ਕੀ ਹੈ ਕਿ ਅੰਮ੍ਰਿਤਸਰ ਦੀ ਭਾਸ਼ਾ ਜਿਹੜੀ ਹੈ, ਉਹ ਟਕਸਾਲੀ ਭਾਸ਼ਾ ਕਿਉਂ ਹੈ? ਕਿਉਂਕਿ ਕਦੀ ਸਾਡਾ ਹਿੰਦੁਸਤਾਨੀ ਪੰਜਾਬ ਅਤੇ ਪਾਕਿਸਤਾਨੀ ਪੰਜਾਬ ਸਾਂਝਾ ਸੀ। ਕਿਉਂਕਿ ਭਾਸ਼ਾ ਦਾ ਜਿਹੜਾ ਕਨਸੈਪਟ ਹੈ, ਇਹ ਦੋ ਚਾਰ ਦਸ ਸਾਲਾਂ ਦੇ ਵਿੱਚ ਨਿਰਮਿਤ ਹੋਣ ਵਾਲਾ ਨਹੀਂ, ਇਹਦੇ ਪਿੱਛੇ ਸਦੀਆਂ ਕੰਮ ਕਰ ਰਹੀਆਂ ਹੁੰਦੀਆਂ, ਸਦੀਆਂ ਦਾ ਵਹਿਣ ਹੁੰਦਾ ਇਹਦੇ ਪਿੱਛੇ। ਤੋਂ ਪੰਜਾਬੀ ਭਾਸ਼ਾ ਦਾ ਜੇ ਤੁਸੀਂ ਇਤਿਹਾਸ ਦੇਖੋ, ਜਿੱਦਾਂ ਮੈਂ ਤੁਹਾਨੂੰ ਸਵਾਲ ਲਿਖਾਇਆ ਜਾਂ ਤੁਹਾਨੂੰ ਸਵਾਲ ਦਿੱਤਾ, ਤੁਸੀਂ ਤੁਹਾਡੇ ਵਿੱਚੋਂ ਕਈ ਦੋਸਤਾਂ ਨੇ ਲਿਖ ਕੇ ਵੀ ਮੈਨੂੰ ਦਿਖਾਇਆ ਪੰਜਾਬੀ ਭਾਸ਼ਾ ਦਾ ਜਨਮ ਤੇ ਵਿਕਾਸ, ਉਹ ਸਾਢੇ ਪੰਜ ਹਜ਼ਾਰ ਸਾਲ ਪਹਿਲਾਂ, ਛੇ ਹਜ਼ਾਰ ਸਾਲ ਪਹਿਲਾਂ ਦਾ ਸਾਡੀ ਪੰਜਾਬੀ ਭਾਸ਼ਾ ਦਾ ਇਤਿਹਾਸ ਹੈ। ਤੇ ਅਸੀਂ ਤਾਂ ਗੱਲ ਕਰ ਰਹੇ ਹਾਂ ਸੰਤਾਲੀ ਦੇ ਨੇੜੇ ਤੇੜੇ। ਸੰਤਾਲੀ ਤੋਂ ਪਹਿਲਾਂ ਜਦੋਂ ਸੰਯੁਕਤ ਪੰਜਾਬ ਸੀ, ਤਾਂ ਸਾਡਾ ਸੈਂਟਰਲ ਏਰੀਆ ਜਿਹੜਾ ਹੈ, ਉਹ ਲਾਹੌਰ ਅਤੇ ਅੰਮ੍ਰਿਤਸਰ ਸੀ। ਸਾਰਾ ਵਪਾਰਕ ਕੇਂਦਰ ਇਹ ਸੀ, ਸਾਡੇ ਗੁਰੂਆਂ ਪੀਰਾਂ ਦੀ ਧਰਤੀ ਅਤੇ ਜ਼ਿਆਦਾਤਰ ਜਿਹੜਾ ਗੁਰਬਾਣੀ ਦਾ ਅ, ਪ੍ਰਭਾਵ ਰਿਹਾ ਜਾਂ ਗੁਰੂ ਸਾਹਿਬਾਨ ਨੇ ਜਿਹੜਾ ਗੁਰਬਾਣੀ ਦੇ ਲਈ ਅ, ਵਿਸ਼ੇਸ਼ ਕਾਰਜ ਕੀਤੇ, ਗੁਰੂ ਗ੍ਰੰਥ ਸਾਹਿਬ ਦੀ ਸੰਪਾਦਨਾ ਕੀਤੀ, ਜਿੱਥੇ ਸਾਡੇ ਗੁਰੂ ਸਾਹਿਬਾਨ ਵਿਚਰੇ ਅਤੇ ਬੌਲੀਆਂ ਬਣਾਈਆਂ ਅਤੇ ਬਾਜ਼ਾਰ ਲੱਗਦੇ ਸੀ ਤਰ੍ਹਾਂ ਤਰ੍ਹਾਂ ਦੇ, ਉਹ ਸਾਰਾ ਏਰੀਆ ਜਿਹੜਾ ਹੈ ਉਹ ਸਾਡਾ ਸੈਂਟਰਲ ਏਰੀਆ ਉਸ ਸਮੇਂ ਲਾਹੌਰ ਅਤੇ ਅੰਮ੍ਰਿਤਸਰ ਸੀਗਾ। ਅੱਜ ਅੱਜ ਪੰਜਾਬ ਛੋਟਾ ਹੋ ਗਿਆ, ਲਾਹੌਰ ਪਾਕਿਸਤਾਨ 'ਚ ਚਲਾ ਗਿਆ, ਪਰ ਅੱਜ ਵੀ ਮਾਝੇ ਦੀ ਜਿਹੜੀ ਪੰਜਾਬੀ ਭਾਸ਼ਾ ਹੈ, ਮਾਝੀ ਜਿਹੜੀ ਭਾਸ਼ਾ ਹੈ, ਉਹ ਟਕਸਾਲੀ ਪੰਜਾਬੀ ਅਖਵਾਉਂਦੀ ਹੈ। ਜਿਹੜੀਆਂ ਹੋਰ ਉਪ ਬੋਲੀਆਂ ਨੇ ਜਾਂ ਜਿਨ੍ਹਾਂ ਨੂੰ ਆਪਾਂ ਕਹਿ ਦਈਏ ਥੋੜ੍ਹਾ ਘੱਟ ਪ੍ਰਚਲਿਤ ਬੋਲੀਆਂ ਨੇ, ਇੱਥੇ ਤੁਸੀਂ ਇਹ ਧਿਆਨ ਕਰਨਾ ਵੀ ਇਹ ਇਹ ਨਹੀਂ ਆਪਾਂ ਕਹਿਣਾ ਕਿ ਛੋਟੀ ਬੋਲੀ, ਛੋਟੀ ਬੋਲੀ ਕੋਈ ਨਹੀਂ ਹੈ। ਜਦੋਂ ਤੁਸੀਂ ਆਪਣੀ ਗੱਲ, ਆਪਣੀ ਸੰਵੇਦਨਾ ਆਪਣੀ ਭਾਸ਼ਾ ਦੇ ਵਿੱਚ ਚੰਗੀ ਤਰ੍ਹਾਂ ਵਿਅਕਤ ਕਰ ਸਕਦੇ ਹੋ, ਉਹ ਬੋਲੀ ਛੋਟੀ ਕਿੱਦਾਂ ਹੋ ਸਕਦੀ ਹੈ? ਕਈ ਵਾਰੀ ਕੁਝ ਲੋਕ ਇਹ ਕਹਿ ਦਿੰਦੇ ਆ ਕਿ ਪੰਜਾਬੀ ਦਾ ਦਾਇਰਾ ਜਿਹੜਾ ਹੈ ਉਹ ਵਸੀਹ ਨਹੀਂ ਹੈ, ਪੰਜਾਬੀ ਦੀ ਸੀਮਾ ਬਹੁਤ ਛੋਟੀ ਹੈਗੀ ਹੈ, ਪੰਜਾਬੀ ਜਿਹੜੀ ਹੈ ਛੋਟੇ ਜਿਹੇ ਇਲਾਕੇ ਦੇ ਵਿੱਚ ਬੋਲੀ ਜਾਂਦੀ ਹੈ। ਇਹ ਬਿਲਕੁਲ ਗਲਤ ਗੱਲ ਹੈ। ਅੱਜ ਤੁਸੀਂ ਨੈੱਟ ਦੇ ਉੱਤੇ ਪਾ ਕੇ ਦੇਖੋ, ਅੱਜ ਤੁਹਾਨੂੰ ਪਤਾ ਲੱਗ ਜਾਏਗਾ ਕਿ ਹਿੰਦੁਸਤਾਨ ਦੀਆਂ ਚੋਟੀ ਦੀਆਂ ਜਿਹੜੀਆਂ ਪਹਿਲੀਆਂ ਵੀਹ ਭਾਸ਼ਾਵਾਂ ਨੇ, ਉਹਨਾਂ ਦੇ ਵਿੱਚ ਪੰਜਾਬੀ ਦਾ ਇੱਕ ਮਾਣ ਮੱਤਾ ਨੌਵਾਂ ਦਸਵਾਂ ਸਥਾਨ ਹੈ। ਜੇ ਆਪਾਂ ਵਿਸ਼ਵ ਦੇ ਉੱਤੇ ਦੇਖਣ ਦੀ ਕੋਸ਼ਿਸ਼ ਕਰੀਏ ਤਾਂ ਬਹੁਤ ਮੁਲਕ ਅਜਿਹੇ ਨੇ, ਬਹੁਤ ਮੁਲਕ ਅਜਿਹੇ ਨੇ ਜਿਨ੍ਹਾਂ ਦੇ ਵਿੱਚ ਪੰਜਾਬੀ ਬੋਲੀ ਜਾਂਦੀ ਹੈ। ਜਿੱਥੇ ਜਿੱਥੇ ਪੰਜਾਬੀ ਗਏ ਨੇ, ਉੱਥੇ ਉੱਥੇ ਪੰਜਾਬੀ ਬੋਲੀ ਜਾਂਦੀ ਹੈ। ਹਾਂ, ਸਾਡੇ ਕੋਲ ਪੰਜਾਬੀ ਦੇ ਵਿੱਚ ਟੂਲਸ ਦੀ ਥੋੜ੍ਹੀ ਘਾਟ ਹੈਗੀ ਹੈ, ਸਾਡੇ ਕੋਲ ਸਾਧਨਾਂ ਦੀ ਬੜੀ ਘਾਟ ਹੈਗੀ ਹੈ। ਸਾਡੇ ਇਹ ਇਸ ਬਾਰੇ ਵੀ ਮੈਂ ਤੁਹਾਡੇ ਨਾਲ ਇੱਕ ਦਿਨ ਗੱਲ ਪਹਿਲਾਂ ਕੀਤੀ ਸੀ ਕਿ ਜੇ ਆਪਾਂ ਸਾਇੰਸ ਦੀ ਐਮ ਐਸ ਸੀ ਕਰਨੀ ਹੈ ਜਾਂ ਕੋਈ ਹੋਰ ਐਮ ਏ ਕਰਨੀ ਹੈ ਤਾਂ ਸਾਡੇ ਕੋਲ ਪੰਜਾਬੀ ਦੇ ਵਿੱਚ ਟੂਲਸ ਨਹੀਂ ਹੈਗੇ। ਪਰ ਇਸ ਦਾ ਮਤਲਬ ਇਹ ਨਹੀਂ ਹੈ ਕਿ ਅਸੀਂ ਆਪਣੇ ਦਿਲੀ ਉਦਗਾਰ, ਅਸੀਂ ਆਪਣੀਆਂ ਭਾਵਨਾਵਾਂ ਜਿਹੜੀਆਂ ਨੇ ਪੰਜਾਬੀ ਦੇ ਵਿੱਚ ਵਿਅਕਤ ਨਹੀਂ ਕਰ ਸਕਦੇ। ਸਾਡੇ ਕੋਲ ਤਾਂ ਪੋਇਟ ਹੀ ਅਜਿਹੇ ਹੋਏ ਨੇ, ਜਿਸ ਭਾਸ਼ਾ ਦੇ ਵਿੱਚ ਗੁਰੂ ਨਾਨਕ ਨੇ ਲਿਖਿਆ ਹੋਵੇ, ਜਿਸ ਭਾਸ਼ਾ ਦੇ ਵਿੱਚ ਬੁੱਲ੍ਹੇ ਸ਼ਾਹ ਨੇ ਲਿਖਿਆ ਹੋਵੇ, ਜਿਸ ਭਾਸ਼ਾ ਦੇ ਵਿੱਚ ਵਾਰਿਸ ਨੇ ਹੀਰ ਲਿਖੀ ਹੋਵੇ, ਉਹ ਭਾਸ਼ਾ ਨਿਮਾਣੀ, ਨਿਤਾਣੀ, ਛੋਟੀ ਜਾਂ ਛੋਟੀ ਸੀਮਾ ਵਾਲੀ ਕਤਈ ਨਹੀਂ ਹੋ ਸਕਦੀ। ਗੁਰੂ ਨਾਨਕ ਨੇ ਜੋ ਲਿਖਿਆ ਉਹ ਪੂਰੇ ਵਿਸ਼ਵ ਦੇ ਹਾਣ ਦਾ। ਸੋ ਇਸ ਕਰਕੇ ਦੋਸਤੋ, ਸਾਡੇ ਪੰਜਾਬ ਦੇ ਵਿੱਚ ਮਾਝੀ ਜਿਹੜੀ ਸਾਡੀ ਉਪ ਬੋਲੀ ਹੈ ਜਾਂ ਬੋਲੀ ਹੈ, ਉਹ ਸਾਡੀ ਟਕਸਾਲੀ ਭਾਸ਼ਾ ਅਖਵਾਉਂਦੀ ਹੈ। ਇਸ ਤੋਂ ਅਗਲੀ ਜਿਹੜੀ ਮੈਂ ਗੱਲ ਤੁਹਾਡੇ ਨਾਲ ਛੋਟੀ ਜਿਹੀ ਸ਼ੇਅਰ ਕਰਨੀ ਹੈ, ਇਹ ਅੰਤਿਮ ਗੱਲ ਹੈ। ਉਸ ਤੋਂ ਬਾਅਦ ਤੁਹਾਡੇ ਸਵਾਲ ਜਵਾਬ ਜੇ ਕੋਈ ਹੋਣਗੇ ਤਾਂ ਆਪਾਂ ਗੱਲ ਕਰਾਂਗੇ। ਬੇਟਾ, ਜਿੱਦਾਂ ਮੈਂ ਤੁਹਾਨੂੰ ਗੱਲ ਦੱਸੀ ਹੈ ਕਿ ਭਾਸ਼ਾ ਇਲਾਕੇ ਦੇ ਕਨਸੈਪਟ ਦੇ ਨਾਲ ਜੁੜਿਆ ਹੋਇਆ ਇੱਕ ਸੰਕਲਪ ਹੈ।
ਜਿਸ ਕਿਸੇ ਇਲਾਕੇ ਦੇ ਵਿੱਚ ਕਿਸੇ ਇੱਕ ਭਾਸ਼ਾ ਪਰਿਵਾਰ ਦੇ ਲੋਕ ਸਾਂਝੇ ਤੌਰ ਦੇ ਉੱਤੇ ਜਿਹੜੀ ਭਾਸ਼ਾ ਬੋਲਦੇ ਆ, ਉਹ ਉਹਨਾਂ ਦੀ ਮਾਂ ਬੋਲੀ ਅਖਵਾਉਂਦੀ ਹੈ। ਪਰੰਤੂ ਅਸੀਂ ਸਾਰੇ ਜਾਣਦੇ ਹਾਂ ਕਿ ਜਿਸ ਕਿਸਮ ਦਾ ਪੰਜਾਬ ਅੱਜ ਵਿਕਸਿਤ ਹੈ, ਥੋੜਾ ਸਮਾਂ ਪਹਿਲਾਂ ਵਿਕਸਿਤ ਨਹੀਂ ਸੀ। ਲੋਕਾਂ ਦੇ ਵਹਿਮ ਭਰਮ ਵੀ ਅਜਿਹੇ ਸਨ, ਸੰਚਾਰ ਦੇ ਸਾਧਨ ਵੀ ਨਹੀਂ ਸਨ, ਆਵਾਜਾਈ ਦੇ ਸਾਧਨ ਵੀ ਨਹੀਂ ਸਨ। ਇਸ ਕਰਕੇ ਲੋਕ ਸਿਮਟੇ ਸਿਮਟੇ ਰਹਿੰਦੇ ਸੀ। ਅਰਥਾਤ ਜੇ ਦੋ ਦਰਿਆ ਸੀ ਨਾ, ਤਾਂ ਬੇਟਾ ਦਰਿਆਵਾਂ ਦੇ ਸੈਂਟਰਲ ਏਰੀਆ ਦੇ ਵਿੱਚ ਰਹਿਣ ਵਾਲੇ ਲੋਕ, ਕਿਉਂਕਿ ਆਸਾਨੀ ਨਾਲ ਦਰਿਆ ਪਾਰ ਕਰਕੇ ਜਾਇਆ ਹੀ ਨਹੀਂ ਸੀ ਜਾ ਸਕਦਾ। ਤੁਹਾਨੂੰ ਤੁਹਾਨੂੰ ਹੁਣ ਤਾਂ ਪਤਾ ਹੀ ਨਹੀਂ ਲੱਗਦਾ, ਤੁਹਾਡੀ ਤਾਂ ਉਮਰ ਹੀ ਬਹੁਤ ਥੋੜੀ ਹੈ। ਇੱਥੇ ਬੱਸ 'ਚ ਬੈਠੋ ਤਾਂ ਥੋੜੀ ਦੇਰ 'ਚ ਤੁਸੀਂ ਸਤ ਸਤਲੁਜ ਪਾਰ ਕਰ ਜਾਂਦੇ ਹੋ। ਤੁਸੀਂ ਕਦੇ ਉਹ ਸੋਚ ਕੇ ਦੇਖੋ ਕਿ ਜਦੋਂ ਸਤਲੁਜ ਨੂੰ ਪਾਰ ਕਰਨਾ ਇੱਕ ਬਹੁਤ ਵੱਡੀ ਗੱਲ ਹੁੰਦੀ ਸੀ, ਰਾਵੀ ਨੂੰ ਪਾਰ ਕਰਨਾ ਬਹੁਤ ਵੱਡੀ ਗੱਲ ਹੁੰਦੀ ਸੀ, ਤਾਂ ਲੋਕੀ ਸਾਡੇ ਤਾਂ ਪੰਜਾਬੀ ਦੇ ਅਖਾਣ ਦੱਸ ਦਿੰਦੇ ਆ ਕਿ ਜਾ ਨੀ ਧੀਏ ਰਾਵੀ, ਨਾ ਕੋਈ ਆਵੀ ਤੇ ਨਾ ਕੋਈ ਜਾਵੀ। ਦਰਿਆ ਤੋਂ ਪਾਰ ਕੁੜੀ ਵਿਆਹਣੀ ਬਹੁਤ ਵੱਡੀ ਗੱਲ ਸਮਝੀ ਜਾਂਦੀ ਸੀ ਵੀ ਫਲਾਣੇ ਬੰਦੇ ਨੇ ਦਰਿਆ ਤੋਂ ਪਾਰ ਆਪਣੀ ਕੁੜੀ ਵਿਆਹਤੀ। ਸਾਡੇ ਤਾਂ ਵਹਿਮ ਭਰਮ ਹੀ ਐਸੇ ਸੀ ਵੀ ਨਹੀਂ ਨਹੀਂ, ਅਸੀਂ ਉੱਧਰ ਕੁੜੀ ਨਹੀਂ ਵਿਆਹਣੀ। ਕਾਰਨ ਕੀ ਹੈ ਕਿ ਉੱਥੇ ਜਾਣਾ ਬੜਾ ਮੁਸ਼ਕਲ ਆ। ਅੱਜ ਵੀ ਤੁਸੀਂ ਹਰਗੋਬਿੰਦ ਸਾਹਿਬ ਵਾਲੇ ਇਲਾਕੇ ਦੇ ਵਿੱਚ ਆ ਕੁਝ ਸਾਲ ਪਹਿਲਾਂ ਹੀ ਪੁਲ ਬਣਿਆ, ਕੁਝ ਸਾਲ ਪਹਿਲਾਂ ਪੁਲ ਬਣਿਆ ਆ। ਮਾਛੀਵਾੜੇ ਦੇ ਵਿੱਚ ਮੈਨੂੰ ਯਾਦ ਹੈ, ਮਾਛੀਵਾੜੇ ਦੇ ਸਤਲੁਜ ਦਰਿਆ ਲੰਘਦਾ, ਅੱਜ ਤੋਂ ਤੀਹ ਸਾਲ ਪਹਿਲਾਂ, ਤੀਹ ਸਾਲ ਪਹਿਲਾਂ ਉੱਥੇ ਪੁਲ ਨਹੀਂ ਸੀ, ਲੋਕੀ ਬੇੜੀ ਦੇ ਜ਼ਰੀਏ ਪਾਰ ਜਾਂਦੇ ਸੀਗੇ। ਸਕੂਟਰ ਮੋਟਰਸਾਈਕਲ ਲੈ ਕੇ ਕਿਨਾਰੇ ਤੇ ਪਹੁੰਚਣਾ ਤੇ ਮਲਾਹ ਨੂੰ ਕਹਿਣਾ ਕਿ ਮੇਰਾ ਸਕੂਟਰ ਲੱਦ ਲੈ ਤੇ ਮੈਂ ਪਾਰ ਜਾਣਾ। ਤੋ ਇਸ ਤਰ੍ਹਾਂ ਦੀ ਹਾਲਤ ਸਾਡੀ ਰਹੀ ਹੈ। ਤਾਂ ਇਸ ਤਰ੍ਹਾਂ ਜਦੋਂ ਛੋਟੇ ਛੋਟੇ ਇਲਾਕਿਆਂ ਦੇ ਵਿੱਚ ਪੰਜਾਬੀ ਲੋਕ ਵੰਡੇ ਹੋਏ ਰਹਿੰਦੇ ਸੀ, ਤਾਂ ਉਹਨਾਂ ਇਲਾਕਿਆਂ ਦੇ ਵਿੱਚ ਜਿਹੜੀਆਂ ਉਪ ਬੋਲੀਆਂ ਬੋਲੀਆਂ ਜਾਂਦੀਆਂ ਸੀਗੀਆਂ, ਉਹ ਸਾਡੀਆਂ ਉਪ ਭਾਸ਼ਾਵਾਂ ਅਖਵਾਈਆਂ। ਜਿਹੜੀ ਸੈਂਟਰਲ ਲੈਂਗੁਏਜ ਸੀਗੀ, ਉਹ ਸਾਡੀ ਟਕਸਾਲੀ ਪੰਜਾਬੀ ਭਾਸ਼ਾ ਅਖਵਾਈ। ਤੇ ਹੁਣ ਇਲਾਕਾਈ ਕਨਸੈਪਟ ਖਤਮ ਹੋ ਗਿਆ, ਕਿਉਂਕਿ ਹੁਣ ਸ਼ਫਲਿੰਗ ਬਹੁਤ ਹੁੰਦੀ ਹੈ। ਸਵੇਰੇ ਤੁਸੀਂ ਪੰਜਾਬ ਦੇ ਵਿੱਚ ਤਾਂ ਬਹੁਤ ਵੱਡੀ ਗੱਲ ਹੈ, ਤੁਸੀਂ ਬੱਸ 'ਚ ਚੜ੍ਹ ਜਾਓ, ਢਾਈ ਘੰਟੇ ਬਾਅਦ ਪੰਜਾਬ ਪਾਰ ਹੋ ਜਾਂਦਾ, ਜਿੱਧਰ ਮਰਜ਼ੀ ਚੱਲ ਜਾਓ, ਕੋਈ ਮਸਲਾ ਹੀ ਨਹੀਂ ਹੈਗਾ। ਤੋ ਹੁਣ ਉਹ ਗੱਲ ਨਹੀਂ ਰਹੀ ਕਿ ਇੱਕ ਇਲਾਕੇ ਦੇ ਵਿੱਚ ਲੋਕ ਸਿਮਟ ਕੇ ਰਹਿਣਗੇ। ਸੰਚਾਰ ਦੇ ਸਾਧਨ ਵੱਧ ਗਏ, ਆਵਾਜਾਈ ਦੇ ਸਾਧਨ ਵੱਧ ਗਏ, ਇਸ ਕਰਕੇ ਸਭ ਕੁਝ ਮਿਕਸ ਹੋ ਗਿਆ। ਅੱਜ ਭਾਸ਼ਾ ਦਾ ਜਿਹੜਾ ਉਪਭਾਸ਼ਾ ਦਾ ਜਿਹੜਾ ਕਨਸੈਪਟ ਹੈ, ਉਹ ਹੁਣ ਇਲਾਕੇ ਦੇ ਨਾਲ ਜੁੜਿਆ ਹੋਇਆ ਨਹੀਂ ਰਹਿ ਗਿਆ। ਸਗੋਂ ਹੁਣ ਭਾਸ਼ਾ ਦੀਆਂ ਕਈ ਹੋਰ ਪ੍ਰਕਾਰ ਦੀਆਂ ਵੰਨਗੀਆਂ ਆ ਗਈਆਂ, ਕਈ ਹੋਰ ਪ੍ਰਕਾਰ ਦੀਆਂ ਵੰਨਗੀਆਂ ਆ ਗਈਆਂ, ਕਿਉਂਕਿ ਹੁਣ ਮਨੁੱਖਾਂ ਦੇ ਵਿੱਚ ਸਮਾਜਿਕ ਵਖਰੇਵੇਂ ਬਹੁਤ ਹੈ। ਹੁਣ ਧਿਆਨ ਨਾਲ ਸੁਣਨਾ ਬੇਟਾ, ਇਹ ਅੰਤਿਮ ਗੱਲ ਮੈਂ ਕਰ ਰਿਹਾ ਕਿ ਅੱਜ ਭਾਸ਼ਾ ਦੀਆਂ ਵੰਨਗੀਆਂ ਦੇ ਕਨਸੈਪਟ ਨੂੰ ਇਲਾਕੇ ਦੇ ਨਾਲ ਦੇਖਣ ਦੀ ਲੋੜ ਨਹੀਂ ਹੈ, ਬਲਕਿ ਕਈ ਹੋਰ ਪ੍ਰਕਾਰ ਦੇ ਵਿਤਕਰੇ, ਕਈ ਹੋਰ ਪ੍ਰਕਾਰ ਦੇ ਮਤਭੇਦ, ਕਈ ਹੋਰ ਪ੍ਰਕਾਰ ਦੇ ਫਰਕ ਸਾਹਮਣੇ ਆ ਗਏ। ਅਰਥਾਤ ਪਹਿਲਾਂ ਲੋਕ ਅਨਪੜ੍ਹ ਹੁੰਦੇ ਸੀ, ਘੱਟ ਪੜ੍ਹੇ ਲਿਖੇ ਹੁੰਦੇ ਸੀ। ਅੱਜ ਸਾਡੇ ਵਿੱਚ ਉੱਚ ਯੋਗਤਾ, ਪੜ੍ਹਾਈ ਦੀ ਉੱਚ ਯੋਗਤਾ ਪ੍ਰਾਪਤ ਕਰ ਚੁੱਕੇ ਲੋਕ ਮੌਜੂਦ ਹੈ। ਤੁਸੀਂ ਦੇਖੋ ਤਾਂ ਪੜ੍ਹੇ ਲਿਖਿਆਂ ਦੀ ਭਾਸ਼ਾ ਅਤੇ ਅਨਪੜ੍ਹਾਂ ਦੀ ਭਾਸ਼ਾ, ਇਹਨਾਂ 'ਚ ਬੜਾ ਫਰਕ ਹੁੰਦਾ। ਵਪਾਰੀਆਂ ਦੀ ਭਾਸ਼ਾ ਅਤੇ ਸਧਾਰਨ ਲੋਕਾਂ ਦੀ ਭਾਸ਼ਾ ਬੜਾ ਫਰਕ ਹੁੰਦਾ। ਸ਼ਹਿਰੀ ਲੋਕਾਂ ਦੀ ਭਾਸ਼ਾ, ਪੇਂਡੂ ਲੋਕਾਂ ਦੀ ਭਾਸ਼ਾ ਬੜਾ ਫਰਕ ਹੁੰਦਾ। ਵਿਦਿਆਰਥੀਆਂ ਦੀ ਭਾਸ਼ਾ ਅਤੇ ਅਧਿਆਪਕਾਂ ਦੀ ਭਾਸ਼ਾ ਬੜਾ ਫਰਕ ਹੁੰਦਾ। ਕਿਤਨੇ ਹੀ ਫਰਕ ਨੇ। ਕੁੜੀਆਂ ਦੀ ਭਾਸ਼ਾ ਤੇ ਮੁੰਡਿਆਂ ਦੀ ਭਾਸ਼ਾ ਜ਼ਮੀਨ ਅਸਮਾਨ ਦਾ ਫਰਕ ਹੁੰਦਾ। ਨਿਹੰਗਾਂ ਦੀ ਭਾਸ਼ਾ ਤੇ ਆਮ ਸਾਧਾਂ ਦੀ ਭਾਸ਼ਾ ਜ਼ਮੀਨ ਅਸਮਾਨ ਦਾ ਫਰਕ ਹੁੰਦਾ। ਤਾਂ ਬੇਟਾ, ਕਈ ਪ੍ਰਕਾਰ ਦੇ ਵਖਰੇਵੇਂ ਹੈ। ਹੁਣ ਹੁਣ ਕਈਆਂ ਦੇ ਮਫਾਦ ਹੁੰਦੇ ਆ। ਜਿਹੜੇ ਵਪਾਰੀ ਨੇ, ਉਹਨਾਂ ਨੇ ਉਹ ਭਾਸ਼ਾ ਬੋਲਣੀ ਹੈ ਜਿਹਦੇ ਨਾਲ ਉਹਨਾਂ ਨੂੰ ਵਪਾਰ 'ਚ ਲਾਭ ਹੋਵੇ। ਉਹਨਾਂ ਦਾ ਸਾਡੇ ਤੁਹਾਡੇ ਨਾਲ ਕੋਈ ਮਤਲਬ ਨਹੀਂ ਹੈ। ਜੇ ਹੁਣ ਕੋਈ ਸਾਡੀ ਨਿਆਂਪਾਲਿਕਾ ਹੈ, ਕੋਰਟ ਕਚਹਿਰੀ ਹੈ, ਵਕੀਲ ਨੇ, ਉਹਨਾਂ ਦੀ ਭਾਸ਼ਾ ਅੱਡ ਹੈ। ਡਾਕਟਰਾਂ ਦੀ ਭਾਸ਼ਾ ਅੱਡ ਹੈ। ਡਾਕਟਰ ਅੱਡ ਤਰ੍ਹਾਂ ਬੋਲਦੇ ਨੇ ਤੇ ਵਕੀਲ ਅੱਡ ਤਰ੍ਹਾਂ ਬੋਲਦੇ ਨੇ। ਉਹਨਾਂ ਦੇ ਕਿੱਤਿਆਂ ਨਾਲ ਸੰਬੰਧਿਤ, ਉਹਨਾਂ ਦੇ ਕੰਮਾਂ ਕਾਰਾਂ ਨਾਲ ਸੰਬੰਧਿਤ ਸ਼ਬਦਾਵਲੀ ਜਿਹੜੀ ਹੈਗੀ ਹੈ, ਉਹ ਪ੍ਰਵੇਸ਼ ਕਰ ਜਾਂਦੀ ਹੈ। ਇਸ ਕਰਕੇ ਅੱਜ ਕੱਲ੍ਹ ਵਖਰੇਵੇਂ ਬਹੁਤ ਨੇ। ਉਪ ਭਾਸ਼ਾਵਾਂ ਦਾ ਗਿਣਤੀ ਆਪਾਂ ਕਰ ਸਕਦੇ ਹਾਂ ਤੇ ਜੇ ਤੁਸੀਂ ਦੇਖ ਲਓ ਨਾ, ਆਪਣੇ ਘਰ 'ਚ ਹੀ ਤੁਹਾਨੂੰ ਨਜ਼ਰ ਆ ਜਾਏਗਾ। ਘਰ ਦੇ ਵਿੱਚ ਛੇ ਜੀ ਹੁੰਦੇ ਆ ਤੇ ਛੇ ਜੀਆਂ ਦੇ ਵਿੱਚ ਇੱਕ ਦਾਦੀ ਹੁੰਦੀ ਹੈ। ਦਾਦੀ ਦੀ ਭਾਸ਼ਾ 'ਚ ਫਰਕ ਹੁੰਦਾ, ਦਾਦੇ ਦੀ ਭਾਸ਼ਾ 'ਚ ਫਰਕ ਹੁੰਦਾ, ਜਿਹੜੀ ਕੁੜੀ ਕਾਲਜ ਪੜ੍ਹਦੀ ਹੈ ਉਹਦੀ ਭਾਸ਼ਾ 'ਚ ਫਰਕ ਹੁੰਦਾ, ਜਿਹਨੂੰ ਪੜ੍ਹਨ ਦਾ ਮੌਕਾ ਨਹੀਂ ਮਿਲਿਆ ਉਹਦੀ ਭਾਸ਼ਾ 'ਚ ਫਰਕ ਹੁੰਦਾ। ਬਸ ਬੇਟਾ, ਅੱਜ ਦੇ ਇਸ ਲੈਕਚਰ ਦੇ ਵਿੱਚ ਇੰਨੀਆਂ ਗੱਲਾਂ ਸਵੀਕਾਰ ਕਰੋ, ਬਾਕੀ ਗੱਲਾਂ ਫੇਰ ਕਰਾਂਗੇ। ਤੁਹਾਡਾ ਕੋਈ ਸਵਾਲ ਹੋਵੇ, ਕੋਈ ਕੁਐਰੀ ਹੋਵੇ, ਉਹ ਤੁਸੀਂ ਮੇਰੇ ਨਾਲ ਸ਼ੇਅਰ ਕਰ ਸਕਦੇ ਹੋ। ਜਿਨ੍ਹਾਂ ਨੇ ਭਾਸ਼ਣ ਚੰਗੀ ਤਰ੍ਹਾਂ ਸੁਣਿਆ, ਉਹਨਾਂ ਦਾ ਧੰਨਵਾਦ ਹੈ।